ਚੈੱਕ ਸੱਜਣੋ, ਆ ਲਈ ਫਿਰਦਾ ਬਾਈ, ਸੂਆ ਆ ਗਿਆ ਤੀਜਾ, ਸਤਾਰਾਂ ਅਠਾਰਾਂ ਲੀਟਰ ਤੇ ਚੱਲੀ ਐ, ਪਤਲੇ ਪਿੰਡੇ ਚ ਆ ਗਈ। ਆ ਦੇਖ ਲਓ, ਲਿਓਟੀ ਬਾਕਮਾਲ ਲੱਗੀ ਹੋਈ ਐ। ਪਿੰਡ ਆ ਗਿਆ ਰੱਲਾ, ਦੇਣਾ ਸੂਈ ਨੂੰ ਦੂਜਾ, ਮਗਰ ਮੇਲ ਕਾਫ ਹੈ। ਗਾੜੀ ਗੂੜੀ ਚੈੱਕ ਕਰ ਲਓ। ਆਜੋ ਪੂਰੀ ਵੀਡੀਓ ਤੁਹਾਨੂੰ ਅੱਗੇ ਦਿਖਾਉਂਦੇ ਆ। ਧੰਨਵਾਦ। ਨਾਲੇ ਵੀਡੀਓ ਲੈ ਕੇ ਆਇਆ, ਤੀਜਾ ਸੂਆ ਸੂਈ ਹੈ, ਅੱਜ ਦੂਜਾ ਦਿਨ ਹੈ। ਮਗਰ ਆ ਗਿਆ ਮੇਲ ਕਾਫ, ਚੰਗਾ ਪੀੜੀ ਦੇ ਪਾਵੇ ਵਰਗਾ ਥਣ ਲੱਗਿਆ, ਮੋਟਾ ਚਵਾਈ ਵਾਲਾ। ਆਹ ਦੇਖ ਲਓ ਸੱਜਣੋ, ਸਿੰਗਲ ਹੱਡੀ ਜਾ ਗਈ, ਮੇਰੇ ਮੋਢੇ ਤੋਂ ਡੱਬਦੀ ਆ। ਹਵਾਨਾ ਚੈੱਕ ਕਰ ਲਓ, ਬਿੰਦੀਆਂ ਵਾਲਾ ਲੇਵਾ ਲੱਗਿਆ, ਦੁੱਧ ਕੁਆਲਿਟੀ ਦੇ ਵੀ ਚੰਗੀ ਤੇ ਚੱਲੀ ਆ। ਬਾਕੀ ਨਾ ਆਪਾਂ ਇਹ ਪਿੰਡ ਰੱਲੇ ਤੋਂ ਵੀਡੀਓ ਕਵਰ ਕਰ ਰਹੇ ਆ, ਸਾਰਾ ਇਹਦਾ ਜਿਹੜਾ ਡਾਟਾ ਡਿਟੇਲ ਬਾਈ ਕੁਲਵਿੰਦਰ ਤੋਂ ਲੈਨੇ ਆ, ਉਹਦੇ ਨਾਲ ਕਰਾਉਂਦੇ ਆ ਗੱਲ। ਆ ਜਾ ਕੁਲਵਿੰਦਰ। ਆ ਬਾਈ ਕੁਲਵਿੰਦਰ।
ਠੀਕ ਠਾਕ ਬਾਈ, ਵਧੀਆ।
ਹੋ ਠੀਕ ਹੈ ਜੀ?
ਹਾਂ, ਠੀਕ ਆ ਬਾਈ।
ਕੁਲਵਿੰਦਰਾ ਬਾਈ, ਜੇ ਆਪਾਂ ਗੱਲ ਕਰੀਏ ਜਮਾ ਓਰੀਜਨਲ ਸੂਆ ਕਿੰਨਵਾਂ?
ਇਹ ਬਾਈ ਤੀਜਾ ਸੂਆ ਸੂਈ ਹੈ।
ਐਤਕੀ ਤੀਜੇ ਸੂਈ ਹੈ।
ਹਾਂ ਬਾਈ।
ਮਗਰ ਆ ਗਿਆ ਮਗਰ ਆ ਗਿਆ ਸੱਜਣੋ ਮੇਲ ਕਾਫ।
ਕੱਟਾ ਬਾਈ।
ਤੇ ਤੁਹਾਨੂੰ ਮੈਂ ਨਾਲ ਨਾਲ ਨਾ ਡਿਟੇਲ ਇਹਦੀ ਆਪ ਹੀ ਦੇਈ ਚੱਲੂ, ਤੁਸੀਂ ਲੈਗ ਸਕੋਰ ਚੈੱਕ ਕਰੋ ਯਾਰ, ਸਿੰਗਲ ਹੱਡੀ ਚ ਆ ਗਈ, ਚੰਗੀ ਹੈ। ਬਾਈ ਜੇ ਹੁਣ ਆਪਾਂ ਇਹਦੇ ਤਾਜੀ ਦੇ ਦੁੱਧ ਦੀ ਗੱਲ ਕਰੀਏ, ਕਿੰਨੇ ਦੁੱਧ ਤੇ ਚੱਲੀ ਹੈ?
ਹੂੰ ਬਾਈ ਆਪਾਂ ਲਿਆਂਦੀ ਇਹ ਗੱਬਣ ਤੋਕੜ।
ਠੀਕ ਹੈ ਬਾਈ।
ਲਿਆਂਦੀ ਸੀ ਬਾਈ ਪੰਜ ਮਹੀਨਿਆਂ ਦੀ।
ਠੀਕ ਹੈ ਜੀ।
ਮਗਰ ਸੀ ਇਹਦੇ ਕੱਟਾ, ਇਹਨੇ ਨੌਂ ਲੀਟਰ ਦੁੱਧ ਦਿੱਤਾ। ਆਪਣੀ ਓਟ ਤੇ ਆਈ ਹੈ, ਬੰਦੇ ਲਿਹਾਜ਼ ਵਾਲੇ ਬੰਦੇ ਤੋਂ ਆਈ ਆ, ਆਈ ਹਰਿਆਣੇ ਚੋਂ ਹੈ।
ਠੀਕ ਹੈ ਜੀ।
ਸਤਾਰਾਂ ਲੀਟਰ ਉਹਨਾਂ ਨੇ ਕਿਹਾ ਵੀ ਸਤਾਰਾਂ ਲੀਟਰ ਦੁੱਧ ਦਿੰਦੀ ਹੈ ਇਹ।
ਜਮਾ ਓਟ ਦਾ ਸਤਾਰਾਂ ਲੀਟਰ ਕੱਢਿਆ।
ਹਾਂ, ਸਤਾਰਾਂ ਲੀਟਰ।
ਲਓ ਵੀ ਸੱਜਣੋ, ਬਰੀਕੀਆਂ ਨਾ ਤੁਸੀਂ ਆਪ ਹੀ ਚੈੱਕ ਕਰ ਲਓ, ਅਖਬਾਰ ਵਰਗਾ ਪਿੰਡਾ ਲੱਗਾ, ਜਮਾ ਪਤਲੇ ਪਿੰਡੇ 'ਚ ਦਿਖਾਉਣਾ ਤੁਹਾਨੂੰ, ਕੱਦ ਕਾਠ ਵੀ ਚੰਗਾ ਆ ਗਿਆ। ਬਾਈ ਕੁਲਵਿੰਦਰਾ, ਜੇ ਹੁਣ ਆਪਾਂ ਮਗਰੋਂ ਰਿਕਾਰਡ ਦੀ ਗੱਲ ਕਰੀਏ, ਰਿਕਾਰਡ ਪਤਾ ਕੁਛ ਆਪਾਂ ਨੂੰ?
ਨਹੀਂ, ਰਿਕਾਰਡ ਨਹੀਂ ਬਾਈ ਪਤਾ, ਰਿਕਾਰਡ ਦੇਖ ਆਪਾਂ ਲਿਆਉਂਦੇ ਆ ਗੱਬਣ ਟੋਕਰਾ।
ਠੀਕ ਹੈ ਜੀ। ਤੇ ਫੈਂਟ ਫੂੰਡ ਕਿਵੇਂ ਆਉਂਦੀ ਸੀ ਬਾਈ?
ਫੈਟ ਬਾਈ ਉਹ ਤਾਂ ਕਹਿੰਦੇ ਵੀ ਨੌਂ ਜ਼ੀਰੋ ਆਉਂਦੀ ਸੀ।
ਠੀਕ ਹੈ ਜੀ।
ਹੂੰ ਆਪਣੇ ਕੋਲ ਵੀ ਨੌਂ ਜ਼ੀਰੋ ਆਈ ਹੈ।
ਠੀਕ ਹੈ ਜੀ।
ਹਾਂ।
ਇੱਕ ਨਾ ਬਾਈ ਆਹ ਥੋੜਾ ਜਿਹਾ ਬੈਠਣ ਵਾਲੀ ਸਾਈਡ ਲੰਮੀ ਦਿਖਾਉਂਦੀ ਹੈ, ਕੀ ਕਰਨਾ ਬਾਈ ਇਹ?
ਹਾਂ। ਇਹ ਬਾਈ ਨਾ ਬਾਈ ਥੋੜਾ ਪੱਕਾ ਥਾਂ ਕਰਕੇ ਬੈਠਣ ਉੱਠਣ ਨਾਲ ਹੋ ਜਾਂਦੀ ਹੈ।
ਹਾਂ, ਭਲੂਣ ਭਲਾਂ ਜੀ ਹਨਾ ਥੋੜੀਆਂ ਜਿਹੀਆਂ।
ਹਾਂ, ਭਲਾ ਜੀ ਹੈ।
ਹਾਂ, ਬਾਕੀ ਨਾ ਸੱਜਣੋ ਗਾੜੀ ਗੂੜੀ ਚੈੱਕ ਕਰ ਲਓ ਤੁਸੀਂ, ਹਵਾਨੇ ਚ ਨਾੜਾਂ ਤੇ ਧੁੰਨ ਦੇਖ ਲਓ, ਧੁੰਨ ਵਾਲੀ ਆ ਗਈ, ਕਰ ਲਓ ਚੈੱਕ ਹਵਾਨਾ। ਤੇ ਕੂਨੀ ਵੀ ਨਾ ਖੜੀ ਐ ਕਰਮ ਵਾਲੀ, ਕਰ ਲਓ ਚੈੱਕ। ਮਗਰ ਆ ਗਿਆ ਮੇਲ ਕਾਫ, ਮਾੜੀ ਜੀ ਪੂਛ ਚਿੱਟੀ ਐ, ਚੰਗੇ ਸੀਮਨ ਦਾ ਇਹ ਲੱਗਦਾ। ਬਾਕੀ ਨਾ ਤੁਸੀਂ ਕੁਲਵਿੰਦਰ ਨਾਲ ਗੱਲ ਕਰ ਲਿਓ। ਕੁਲਵਿੰਦਰ ਬਾਈ, ਤਿਆਰੀ ਚੰਗੀ ਕਰੀ ਐ, ਕਿੰਨਾ ਦੁੱਧ ਪਾ ਦੂਗੀ?
ਦੁੱਧ ਬਾਈ ਆਪਾਂ ਦਾ ਓਟ ਤੇ ਆਪਾਂ ਉਹਨਾਂ ਸਤਾਰਾਂ ਕਿਲੋ ਕਿਹਾ ਉਹਨਾਂ ਨੇ, ਆਪਾਂ ਸੋਲਾਂ ਮੰਨ ਕੇ ਕਹਿ ਜਾਂਦੇ ਆ।
ਪੰਦਰਾਂ ਸੋਲਾਂ ਦੇ ਚੱਲੂ
ਖੁੱਲਾ ਬਾਈ, ਜੇ ਖੁੱਲਾ ਐਡਾ ਇਹਨੇ ਦਿੱਤਾ ਫੇਰ ਤਾਂ।
ਹਾਂ, ਕਿਉਂਕਿ
ਬਾਕੀ ਬਾਈ ਦੁੱਧ ਦੀ ਜਾੜ ਥੱਲੇ ਆ, ਜਿੰਨਾ ਪਾ ਦਾਂਗੇ।
ਹਾਂ, ਆ ਬਣੀ ਆ ਨਾ ਗੱਲ, ਬਾਈ ਨੇ ਜਮਾ ਸਿਆਣੀ ਗੱਲ ਕਰੀ ਆ।
ਹਾਂ।
ਲੈਣਾ ਬਾਈ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦਾ?
ਰੇਟ ਬਾਈ ਆਪਾਂ ਫੋਨ ਤੇ ਕਰ ਲਾਂਗੇ।
ਬਾਹਲਾ ਤਾਂ ਨਹੀਂ ਕਰਦੇ?
ਨਾ ਨਾ ਬਾਈ, ਜਾਇਜ਼ ਹੀ ਕਰਾਂਗੇ ਫੋਨ, ਜ਼ਿਆਦਾ ਨਹੀਂ ਕਰਦੇ।
ਜਾਇਜ਼ ਕਰੋਗੇ?
ਹਾਂ।
ਠੀਕ ਹੈ ਜੀ। ਲੈ ਬਾਈ ਹੁਣ ਨਾ ਆਪਣਾ ਐਡਰੈਸ ਬੋਲ ਦੇ ਸਾਰਾ, ਪਿੰਡ ਦੱਸ ਦੇ।
ਐਡਰੈਸ ਬਾਈ ਆਪਣਾ ਹੈਗਾ ਪਿੰਡ ਰੱਲਾ।
ਠੀਕ ਹੈ ਜੀ।
ਜੇ ਆਪਾਂ ਉਧਰੋਂ ਬਰਨਾਲੇ ਬੰਨੇ ਆਈਏ ਤਾਂ ਉੱਭਰੀ ਸੜਕ ਹੀ ਮੁੜਦੀ ਹੈ, ਜੇ ਮਾਨਸਾ ਤੋਂ ਆਈਏ ਤਾਂ ਵੀ ਉੱਭਰੀ ਸੜਕ ਤੇ ਮੁੜਦੀ ਹੈ, ਸੰਗਤਸਰ ਕੋਲੇ ਗੁਰਦੁਆਰਾ।
ਹਾਂਜੀ।
ਠੀਕ ਹੈ ਜੀ। ਲਓ ਵੀ ਬਾਈ ਦਾ ਪਿੰਡ ਆ ਗਿਆ ਰੱਲਾ, ਲਗਭਗ ਜੋਗੇ ਰੱਲੇ ਨੂੰ ਸਾਰੇ ਹੀ ਜਾਣਦੇ ਆ, ਮਾਨਸਾ ਜ਼ਿਲ੍ਹੇ ਦੇ ਪਿੰਡ ਆ ਗਏ ਇਹ। ਬਾਈ ਦਾ ਨਾਂ ਆ ਗਿਆ ਕੁਲਵਿੰਦਰ। ਬਾਈ ਨੰਬਰ ਬੋਲ ਫੋਨ ਦਾ ਕਿੰਨਾ?
ਨੰਬਰ ਬਾਈ ਚੁਰਾਨਵੇਂ ਛੇ ਸੌ ਛਿਆਲੀ ਇਕਾਹਠ ਤਿੰਨ ਸੌ ਪੰਜਾਹ।
ਇੱਕ ਵਾਰੀ ਹੋਰ ਬੋਲ ਦੇ ਬਾਈ।
ਚੁਰਾਨਵੇਂ ਛੇ ਸੌ ਛਿਆਲੀ ਇਕਾਹਠ ਤਿੰਨ ਸੌ ਛਪੰਜਾ।
ਲਓ ਵੀ ਸੱਜਣੋ ਜੀ, ਹਾਂ ਉਹ ਵੀ ਬੋਲਦੇ ਜੀ।
ਇੱਕ ਦੂਜਾ ਨੰਬਰ ਬੋਲ ਦਨੇ ਬਾਈ, ਅਠਾਨਵੇਂ ਸੱਤ ਸੌ ਤਿਰਾਸੀ ਜ਼ੀਰੋ ਤਿਹੱਤਰ ਛਪੰਜਾ।
ਲਓ ਵੀ ਸੱਜਣੋ, ਦੋ ਨੰਬਰ ਬੋਲਦੇ ਕੁਲਵਿੰਦਰ ਨੇ, ਥੱਲੇ ਚੱਲੀ ਵੀ ਜਾਂਦੇ ਨੇ ਬਾਈ ਦੇ। ਬਾਈ ਵਪਾਰ ਦਾ ਕੰਮ ਤਾਂ ਨਹੀਂ ਹੈਗਾ?
ਨਾ ਨਾ ਬਾਈ, ਵਪਾਰ ਦਾ ਨਹੀਂ, ਆਪਾਂ ਤਾਂ ਗੱਬਣਾ ਟੁਕੜਾ ਲਿਆਉਣੇ ਲਿਆਉਣੇ ਦੁੱਧ ਵਾਲੀਆਂ।
ਚਲੋ ਮਿਹਨਤ ਆ ਬਾਈ। ਬਾਈ ਕਹਿੰਦਾ ਤੋਕੜਾ ਗੱਬਣਾ ਲਿਆਉਣਾ ਤੇ ਲਿਆਉਂਦਾ ਵੀ ਬਾਈ ਬਾਹਰੋਂ ਸਟੇਟ ਤੋਂ ਹੀ ਹਨਾ ਬਾਈ ਬਾਹਰ।
ਹਾਂ ਹਾਂ, ਚੰਗੀਆਂ ਲਿਆਉਣੇ ਆ ਬਾਈ ਆਪਾਂ।
ਠੀਕ ਹੈ, ਹਰਿਆਣੇ, ਹਰਿਆਣੇ ਤੋਂ ਲਿਆਉਣਾ ਬਾਈ?
ਹਾਂ, ਹਰਿਆਣੇ ਵੀ ਮਿਲ ਜੇ, ਹਰਿਆਣੇ 'ਚ ਵੀ, ਮਾਨਸਾ ਨੌਰੇ ਚੰਗਿਆਂ 'ਚ ਵੀ ਲਿਆਉਣਾ ਹੈ। ਬਸ ਲਿਆਉਣੇ ਫਾਰਮਾਂ 'ਚੋਂ ਐ।
ਹਾਂ ਇਹ ਵੀ ਗੱਲ। ਲਓ ਵੀ ਸੱਜਣੋ, ਥੱਲੇ ਨੰਬਰ ਚੱਲੀ ਜਾਂਦਾ ਕੁਲਵਿੰਦਰ ਦਾ। ਥੋੜਾ ਜਿਹਾ ਦੇਖੋ ਸਾਡਾ ਉਪਰਾਪਣ ਕਰਦੀ ਹੈ, ਜਾਨੀ ਕਿ ਆਪ ਨਹੀਂ ਡਰਾਉਂਦੀ, ਸਾਨੂੰ ਜ਼ਰੂਰ ਥੋੜਾ ਜਿਹਾ ਹੱਥੋਂ ਜਿਹੜਾ ਮਾੜਾ ਜਿਹਾ ਕਰਦੀ ਹੈ ਉਪਰਾਪਣ। ਵੈਸੇ ਕੂਨੀ ਕਾਨੀ ਨਾ ਇੱਕ ਵਾਰੀ ਤੁਹਾਨੂੰ ਮੈਂ ਹੋਰ ਦਿਖਾ ਦਿਆਂ, ਜਿਹੜੇ ਵੀ ਵੀਰ ਨੂੰ ਪਸੰਦ ਆ ਗਈ ਨਾ ਥੱਲੇ ਨੰਬਰ ਕਰੀ ਮਾੜੀ ਕੁਲਵਿੰਦਰ ਇਧਰ ਨੂੰ ਬਈ, ਕਰ ਲਓ ਚੈੱਕ ਸੱਜਣੋ, ਤੋਹਫਾ ਹੀ ਆ, ਕੁਆਲਿਟੀ ਆ, ਦੇਖ ਲਓ। ਇਹੋ ਜਿਹੀਆਂ ਮੱਝਾਂ ਦੀਆਂ ਕੱਟੀਆਂ ਲੈ ਕੇ ਨਾ ਸੱਜਣੋ ਮਿਲਕ ਲੈਣ ਤੇ ਚੰਗੇ ਸੀਮਨ ਭਰਾ ਕੇ ਪਿੱਠ ਪੁੜਾ ਦੇਖੋ ਯਾਰ ਕਿੱਡਾ ਚੱਕਵਾਂ ਲੱਗਿਆ। ਬਾਕੀ ਨਾ ਤੁਸੀਂ ਬੰਦੇ ਨਰਮ ਆ, ਗੱਲਬਾਤ ਇਹਨਾਂ ਨਾਲ ਟੇਬਲ ਟਾਕ ਆ ਜਿਹੜੀ ਆਪ ਕਰ ਲਿਓ। ਬਾਕੀ ਤੁਹਾਨੂੰ ਸੱਜਣੋ ਆਪਾਂ ਮਿਲਦੇ ਆ ਅਗਲੀ ਵੀਡੀਓ 'ਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦੀ ਵੀਡੀਓ ਪਿੰਡ ਰੱਲੇ ਤੋਂ ਰਹੂਗੀ। ਧੰਨਵਾਦ ਜੀ।